ਹਾਂਜੀ, ਆ ਗਿਆ, 1 ਮਿੰਟ ਜੀ, ਆ ਗਿਆ ਜੀ।
ਢੁੱਕੇ ਐਸ ਘਰੇ ਡਰਦੀ ਭੱਜ ਜਾਂਦੇ ਦੇਖ ਕੇ ਵੀ ਆਉਣਾ ਅੱਜ।
ਗੱਲ ਸੁਣ ਮੇਰੀ ਫੁੱਫੜਾ, ਤੂੰ ਇੱਥੇ ਮਜ਼ਾਕ ਬਣਾ ਲਿਆ ਕਿ ਰੋਹਬ ਮਾਰਦਾ, ਤੀਜੇ ਕੁ ਦਿਨ ਆ ਖੜਦਾ ਲੈ ਕੇ ਲੰਡਾ ਜਿਹਾ ਸਕੂਟਰ ਇੱਥੇ। ਹੁਣ ਤੂੰ ਮੈਨੂੰ ਐਂ ਦੱਸ, ਦੁਸਹਿਰਾ ਵੀ ਲੈਣਾ ਨਾਲ, ਦੀਵਾਲੀ ਵੀ ਲੈਣੀ ਆ, ਲੋਹੜੀ ਵੀ ਲੈਣੀ ਆ।
ਆਹ ਕਾਹਦੇ ਵਾਸਤੇ ਲਿਆਂਦੀ ਐ?
ਇਹ ਫੁੱਫੜ ਜੀ ਤੁਹਾਡੀ ਸੇਵਾ ਦਾ ਪ੍ਰਬੰਧ ਕਰਿਆ ਜੀ ਮੈਂ। ਹੁਣ ਮੈਨੂੰ ਐਂ ਦੱਸੋ ਵੀ ਪਹਿਲਾਂ ਕਿੱਥੋਂ ਸ਼ੁਰੂ ਕਰਾਂ ਮੈਂ?
ਉਹ ਯਾਰ, ਮੈਂ ਤਾਂ ਨਾ ਇੱਥੇ ਢੂਈ ਦਿਖਾਉਣ ਆਈ ਸੀ ਸ਼ੇਰਾ ਯਾਰ, ਆਲੀ ਕੇ ਦਰਦ ਹੁੰਦਾ।
ਦਰਦ ਫੁੱਫੜ ਜੀ ਹਟਾ ਦਾਂਗੇ, ਤੁਸੀਂ ਬੈਠੋ ਤਾਂ ਸਹੀ ਹੁਣ।
ਮੈਂ ਨਾ ਮੁੜਦਾ ਹੋਇਆ ਚੱਕਰ ਮਾਰਦਾ ਗਾ, ਢੂਈ ਦਿਖਾ ਆਵਾਂ ਤੇ।
ਇੱਥੇ ਤੀਜੇ ਕੁ ਦਿਨ ਆ ਜਾਣਾ ਲੈ ਕੇ ਲੰਡਾ ਜਿਹਾ ਸਕੂਟਰ, ਰੋਹਬ ਮਾਰਦਾ, ਤੈਨੂੰ ਮੈਂ ਮਖਮਲੀ ਸੋਫਿਆਂ ਤੇ ਨਾ ਬਹਾ ਦਾਂ।
ਤੇ ਕੋਈ ਨਾ, ਮੈਂ ਤੇਰੀ ਭੂਆ ਨਾਲ ਉਹਨੂੰ ਨਾਲ ਹੀ ਲੈ ਕੇ ਆਉਂਗਾ, ਮੈਂ ਸਿੱਧਾ ਪਿੰਡ ਹੀ ਲੰਘੂਗਾ। ਮੈਂ ਨਾ ਆਲੀ ਕੇ ਆਈ ਢੂਈ ਬਾਹਲੀ
ਬਾਈ ਜਾ ਕੱਢੀ ਪੀਆ ਲਿਆਉਣਾ।
ਨਹੀਂ ਨਹੀਂ ਸ਼ੇਰਾ, ਕੋਈ ਨਾ। ਹੋਰ ਠੀਕ ਤਕੜੇ ਆ ਸਾਰੇ?
ਹਾਂ, ਤਕੜੇ ਆ।
ਆ ਜਾਓ, ਮਾਰ ਲਓ ਗੇੜਾ।
ਗੇੜਾ ਤਾਂ ਮਾਰ ਲਾਂਗੇ, ਦੀਵਾਲੀ ਨਹੀਂ ਲੈ ਕੇ ਜਾਣੀ?
ਬਸ ਸ਼ੇਰਾ ਬਸ, ਮੈਂ ਤਾਂ ਢੂਈ ਦਿਖਾ।
ਦੇਖੋ।